Sukhbir Singh Badal, Shiromani Akali Dal Badal Dal ਦੇ ਪ੍ਰਧਾਨ, ਉਹਨਾਂ ਦੇ ਨਾਲ ਸਿਕੰਦਰ ਸਿੰਘ ਮਲੂਕਾ ਤੇ ਹੋਰ ਇੱਕ ਦੋ ਅਕਾਲੀ ਲੀਡਰ ਜਿਹੜੇ ਉਹਨਾਂ ਦੇ ਖਾਸ ਕੋਰ ਗਰੁੱਪ ਵਾਲੇ ਨੇ, ਅਚਾਨਕ ਪੰਜਾਬ ਦੇ ਸਮਰਾਲਾ ਦੇ ਨਗਰ ਦੇ ਵਿੱਚ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਬਲਬੀਰ ਸਿੰਘ Rajewal ਦੇ ਘਰੇ ਪਹੁੰਚਦੇ ਆ। ਇਹ ਤਾਂ ਹੈ ਨਹੀਂ ਕਿ ਅਚਨਚੇਤ ਜਾ ਕੇ ਬੂਹਾ ਖੜਕਾਤਾ, ਇਹ ਤਾਂ ਪਹਿਲਾਂ ਦੱਸਿਆ ਪਤਾ ਹੁੰਦਾ ਹੈ ਤੇ ਤਾਂ ਹੀ ਮਾੜੀ ਮੋਟੀ ਤਿਆਰੀ ਹੁੰਦੀ ਹੈ। ਡਰਾਇੰਗ ਰੂਮ ਦਾ ਬੂਹਾ ਖੁੱਲ੍ਹਦਾ ਤੇ ਸਾਰੇ ਲੀਡਰ ਸੋਫਿਆਂ ਤੇ ਬੈਠ ਜਾਂਦੇ ਨੇ, ਦਰਵਾਜ਼ਾ ਬੰਦ ਹੋ ਜਾਂਦਾ ਹੈ, ਸਿਕਿਉਰਿਟੀ, ਪੀਏ ਸ਼ੀਏ ਬਾਹਰ ਰਹਿ ਜਾਂਦੇ ਨੇ। ਬਲਬੀਰ ਸਿੰਘ Rajewal ਹੋਰਾਂ ਨਾਲ ਸੁਖਬੀਰ ਸਿੰਘ ਬਾਦਲ ਦੀ ਬੰਦ ਕਮਰਾ ਕਰੀਬ ਕਰੀਬ 1 ਘੰਟਾ ਗੱਲਬਾਤ ਪੰਜਾਬ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਛੇੜ ਦਿੰਦੀ ਹੈ। ਕਿਸਾਨਾਂ ਦੇ ਰੋਸੇ ਨੂੰ ਸਿਸਟਮ ਦੇ ਖਿਲਾਫ, ਸਰਕਾਰ ਦੇ ਖਿਲਾਫ, ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਦੇ ਖਿਲਾਫ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸੂਬਾਈ ਸਰਕਾਰ ਦੇ ਖਿਲਾਫ ਜਿਵੇਂ ਕਿਸਾਨੀ ਰੋਸਾ ਹੈ, ਕੀ ਸੁਖਬੀਰ ਬਾਦਲ ਉਸ ਰੋਸੇ ਨੂੰ ਸਮਝਣ ਗਏ ਨੇ? ਕੀ ਕਿਸਾਨੀ ਦਿੱਕਤਾਂ ਨੂੰ ਉਹ ਜਾਣਨ ਲਈ ਗਏ ਨੇ? ਕੀ ਉਹ ਪਿੰਡਾਂ ਵੱਲ ਨੂੰ ਜਿਹੜਾ ਮੋੜਾ ਕੱਟਣਾ ਚਾਹੁੰਦੇ ਨੇ ਉਹਦੀ ਸਕ੍ਰਿਪਟ ਤਿਆਰ ਕਰਨ ਲਈ ਗਏ ਨੇ? ਕੀ ਕਰਨ ਗਏ ਸੀ ਬਲਬੀਰ ਸਿੰਘ Rajewal ਕੋਲ? ਬਲਬੀਰ ਸਿੰਘ Rajewal ਕਿਸਾਨੀ ਮਸਲਿਆਂ ਤੋਂ ਬਹੁਤ ਬਰੀਕੀ ਨਾਲ ਵਾਕਫ ਹੈ। ਬਲਬੀਰ ਸਿੰਘ Rajewal ਕਿਸਾਨੀ ਮਸਲਿਆਂ ਦੇ ਨਾਲ ਨਾਲ ਸਰਕਾਰਾਂ ਦੀਆਂ ਚਾਲਾਂ ਨੂੰ ਵੀ ਬਖੂਬੀ ਸਮਝ ਲੈਂਦਾ ਹੈ ਤੇ ਉਹ ਚਾਲਾਂ ਸਮਝ ਕੇ ਫਿਰ ਉਹ ਇਸ ਨੂੰ ਮੁੱਦਾ ਆਧਾਰਿਤ ਲਿਆ ਕੇ ਲੋਕਾਂ ਸਾਹਮਣੇ ਰੱਖ ਵੀ ਲੈਂਦੇ। ਇੱਥੋਂ ਤੱਕ ਕਿ ਲੀਡਰਾਂ ਨੂੰ ਜਾ ਕੇ ਮਿਲਣਾ, ਉਹਨਾਂ ਨੂੰ ਕਹਿਣਾ, ਵਿਭਾਗਾਂ ਨੂੰ, ਅਫਸਰਾਂ ਅਧਿਕਾਰੀਆਂ ਨੂੰ ਚਿੱਠੀ ਲਿਖਣੀ ਹੈ ਨਾ, ਮੀਡੀਆ 'ਚ ਗੱਲ ਰੱਖਣੀ, ਉਹ ਚੱਲਦਾ ਰਹਿੰਦਾ ਉਹਨਾਂ ਦੀ ਇਹ ਪ੍ਰਕਿਰਿਆ। ਤੇ ਬਾਕੀ ਧਰਨਾ ਪ੍ਰਦਰਸ਼ਨ ਜਿੱਥੇ ਵੀ ਆ ਉਹ ਵੀ ਹੈ। ਪਰ ਜਦੋਂ ਇੱਕ ਪਾਰਟੀ ਦਾ ਪ੍ਰਧਾਨ ਜਿਹੜਾ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਤਲਾਸ਼ ਕਰਦਾ ਫਿਰ ਰਿਹਾ ਹੋਵੇ ਔਰ ਜਿਹਦੀ ਮਜ਼ਬੂਤੀ ਕਿਸੇ ਸਮੇਂ ਪਿੰਡਾਂ 'ਚ ਹੋਵੇ, ਕਿਸਾਨਾਂ 'ਚ ਹੋਵੇ, ਉਹ ਇੱਕ ਕਿਸਾਨ ਆਗੂ ਦੇ ਘਰੇ ਪਹੁੰਚਦਾ ਹੈ। ਹੋ ਸਕਦਾ ਇਸ ਦੇ ਰਾਹੀਂ ਉਹਨੇ ਬਾਕੀ ਕਿਸਾਨ ਆਗੂਆਂ ਨੂੰ ਵੀ ਮਾਲਾ 'ਚ ਪਰੋਣ ਦੀ ਕੋਸ਼ਿਸ਼ ਕਰੇ, ਜਦੋਂ ਕਿ ਇਹ ਉਹ ਲੀਡਰ ਨੇ ਜਿਹੜੇ ਦਿੱਲੀ ਮੋਦੀ ਤੋਂ ਨਹੀਂ ਸੰਭਲੇ। ਸੋ ਇਸ ਲਈ ਐ ਨਹੀਂ ਕਿਸੇ ਦੀ ਮਾਲਾ 'ਚ ਪਰੋਏ ਜਾਣ ਵਾਲੇ। ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਮੈਂ ਤਾਂ ਹਾਲ ਚਾਲ ਜਾਣਨ ਆਇਆ ਸੀ, ਮੈਂ ਤਾਂ ਖਬਰਸਾਰ ਜਾਣਨ ਆਇਆ ਸੀ, ਕਿਸਾਨੀ ਦੀਆਂ ਗੱਲਾਂ ਵੀ ਹੋਈਆਂ, ਸੂਬੇ ਦੀਆਂ ਗੱਲਾਂ ਵੀ ਹੋਈਆਂ, ਚਲੋ ਖੇਤੀਬਾੜੀ ਨੂੰ ਲੈ ਕੇ ਅਸੀਂ ਕੁਝ ਗੱਲਬਾਤ ਕੀਤੀ। ਬਲਬੀਰ ਸਿੰਘ Rajewal ਕਹਿੰਦੇ ਕਿ ਠੀਕ ਹੈ, ਬਾਕੀ ਗੱਲਾਂ ਹੋਈਆਂ ਖੇਤੀਬਾੜੀ ਦੀਆਂ, ਪਰ ਸਿਆਸੀ ਗੱਲਾਂ ਕੋਈ ਜ਼ਿਆਦਾ ਨਹੀਂ ਹੋਈਆਂ। ਉਹ ਕਹਿੰਦੇ ਕਿ ਬਸ ਮੈਂ ਇੰਨਾ ਜ਼ਰੂਰ ਕਿਹਾ ਕਿ ਭਾਈ ਦੋਵੇਂ ਅਕਾਲੀ ਦਲ ਜੇ ਇਕੱਠੇ ਹੋ ਜਾਓ ਤਾਂ ਜ਼ਿਆਦਾ ਵਧੀਆ। ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਮੇਰੇ ਪਿਤਾ ਦੇ ਬਹੁਤ ਨਜ਼ਦੀਕੀ ਸਨ ਬਲਬੀਰ ਸਿੰਘ Rajewal ਤੇ ਮੇਰੇ ਪਿਤਾ ਅਕਸਰ ਇਹਨਾਂ ਤੋਂ ਕਿਸਾਨੀ ਮਸਲਿਆਂ ਤੇ ਸਲਾਹ ਲੈ ਲੈਂਦੇ ਸੀ, ਉਸ ਨਾਤੇ ਮੈਂ ਵੀ ਆਇਆ। ਇਹ ਇੰਨਾ ਆਸਾਨ ਨਹੀਂ ਹੈ ਪਰਚਾ ਸਮਝਣਾ ਕਿ ਬੰਦ ਕਮਰੇ 'ਚ ਜਿਹੜਾ ਪਰਚਾ ਪਿਆ, ਇਹਦੇ ਦੂਰ ਅਗਾਮੀ ਨਤੀਜੇ ਵੀ ਨਿਕਲ ਸਕਦੇ ਆ। ਕੀ ਪੰਜਾਬ ਦੀ ਕਿਸਾਨੀ ਕੋਈ ਨਵਾਂ ਮੋੜਾ ਵੀ ਕੱਟ ਸਕਦੀ ਹੈ? ਕਿਉਂਕਿ ਬਲਬੀਰ ਸਿੰਘ Rajewal ਸਿਆਸੀ ਪਾਰਟੀ ਬਣਾ ਕੇ ਸੰਯੁਕਤ ਸਮਾਜ ਮੋਰਚਾ ਦੇ ਬੈਨਰ ਹੇਠ 117 ਹਲਕਿਆਂ 'ਚ ਚੋਣ ਵੀ ਲੜ ਚੁੱਕੇ ਨੇ। ਕੀ ਇਹ ਮੁਲਾਕਾਤ ਸਿਰਫ ਇੱਕ ਕਿਸਾਨ ਆਗੂ ਤੇ ਰਾਜਨੀਤਿਕ ਆਗੂ ਦੀ ਹੈ, ਜਾਂ ਚੋਣ ਲੜਨ ਵਾਲੇ ਬਲਬੀਰ ਸਿੰਘ Rajewal ਨਾਲ ਸੁਖਬੀਰ ਸਿੰਘ ਬਾਦਲ ਦੀ ਮੁਲਾਕਾਤ ਹੈ? ਕੀ ਇਸ ਨੂੰ ਸਿਆਸੀ ਤੌਰ ਤੇ ਵੀ ਦੇਖਿਆ ਜਾ ਸਕਦਾ? ਕੀ ਇਹ ਕਿਸਾਨ ਜਥੇਬੰਦੀਆਂ ਖੁੱਲ੍ਹ ਕੇ ਸਿਆਸੀ ਫਰੰਟ ਤੇ ਕਿਸੇ ਰੂਪ 'ਚ ਕਿਸੇ ਨਾਲ ਆ ਸਕਦੀਆਂ? ਕੁਝ ਰਾਜਨੀਤਿਕ ਚਿਹਰੇ ਫਿਰ ਤੋਂ ਚੋਣ ਲੜਨ ਲਈ ਸਾਹਮਣੇ ਆ ਸਕਦੇ ਆ? ਇਸ ਨੁਕਤੇ ਤੋਂ ਵੀ ਚਰਚਾ ਤੁਰ ਪਈ ਹੈ। ਤੇ ਕਹਿੰਦੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਇਹਨਾਂ ਦੀ ਹਾਈ ਕਮਾਂਡ ਨੂੰ ਅੱਜ ਇਸ ਮੁਲਾਕਾਤ ਨੇ ਥੋੜ੍ਹਾ ਜਿਹਾ ਤਰੇਲੀਆਂ ਵੀ ਲਿਆਂਦੀਆਂ ਕਿ ਕੁਝ ਨਵਾਂ ਤਾਂ ਨਹੀਂ ਪੱਕ ਰਿਹਾ, ਕਿਉਂਕਿ ਸਭ ਜਾਣਦੇ ਆ ਕਿ ਬਲਬੀਰ ਸਿੰਘ Rajewal ਨਾਲ ਕੇਜਰੀਵਾਲ ਨੇ ਸਿੱਧੀ ਪਹੁੰਚ ਅਪਰੋਚ ਕਰਕੇ ਟਿਕਟਾਂ ਦੇ ਕੇ ਮੁੱਖ ਮੰਤਰੀ ਦਾ ਉਮੀਦਵਾਰ ਬਣਾਉਣ ਤੱਕ ਦੀਆਂ ਗੱਲਾਂ ਕੀਤੀਆਂ, ਬਾਅਦ ਚੋਂ ਸੀਟਾਂ ਘਟਾਉਂਦੇ ਰਹੇ, ਇੱਧਰ ਉੱਧਰ ਕਰਦੇ ਰਹੇ, ਮਤਲਬ ਚਾਲ ਚੱਲਣ ਦੀ ਕੋਸ਼ਿਸ਼ ਕਿ ਕਿਸਾਨੀ ਵੀ ਕਮਜ਼ੋਰ ਹੋ ਜਵੇ ਤੇ ਜੇ ਆਉਣਾ ਵੀ ਹੈ ਤਾਂ ਮੇਰੇ ਪਿੱਛੇ ਲੱਗ ਕੇ ਆ ਜਾਣ, ਫਿਰ ਲਾਲਸਾ ਪੈਦਾ ਕਰਨ ਦੀ ਕੋਸ਼ਿਸ਼ ਹੈ। ਉਸੇ ਰੋਸੇ ਚੋਂ ਫਿਰ ਇਹ ਵੱਖਰੀ ਪਾਰਟੀ ਵੀ ਜਨਮਦੀ ਹੈ ਤੇ ਚੋਣ ਵੀ ਲੜ ਲੈਂਦੇ ਨੇ। ਪਰ ਕਿਸਾਨੀ ਮਸਲਿਆਂ ਤੇ ਕਿਸਾਨ ਜਥੇਬੰਦੀਆਂ ਦੇ ਰੂਪ 'ਚ, ਸਮਝ ਦੇ ਰੂਪ 'ਚ ਉਹਨਾਂ ਦਾ ਨਾਮ ਮੂਹਰਲੀ ਕਤਾਰ 'ਚ ਹੈ। ਹੁਣ ਉਸ ਨਾਤੇ Sukhbir Badal ਕੀ ਪਾਠ ਹੀ ਪੜ੍ਹਨ ਗਿਆ ਸੀ ਜਾਂ ਕੋਈ ਸਿਆਸੀ ਦਾਅ ਖੇਡਣ ਗਿਆ ਸੀ? ਸੋ ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਣਾ ਕਿ ਕਿੱਧਰ ਨੂੰ ਜਾਂਦੀ ਹੈ। ਪਰ ਬਲਬੀਰ ਸਿੰਘ Rajewal ਤੇ ਸੁਖਬੀਰ ਬਾਦਲ ਦੀ ਬੰਦ ਕਮਰਾ ਬੈਠਕ ਨੇ ਕਈ ਸਿਆਸੀ ਧਿਰਾਂ ਦੀ ਨੀਂਦ ਉਡਾ ਦਿੱਤੀ ਹੈ।